ਵਾਪਸ ਵਿਸ਼ੇ ਤੇ ਆ ਜਾਈਏ ਕਿ ਅਵਰਿ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਹਰ ਮਨਾ। ਇਹ ਮਨ ਅਹੰਕਾਰ ਦੇ ਵਿੱਚ ਜਿਵੇਂ ਪ੍ਰਿਥੀ ਚੰਦ ਆਉਂਦਾ ਹੈ, ਉਵੇਂ ਹੀ ਮਨੁੱਖ ਦਾ ਮਨ ਅਹੰਕਾਰ ਵਿਕਾਰਾਂ ਦੇ ਵਿੱਚ ਮਰਦਾ ਰਹਿੰਦਾ ਹੈ। ਹੁਣ ਬਾਬਾ ਰਵਿਦਾਸ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਜਿੱਥੇ ਉਹਨਾਂ ਨੇ ਕਿਹਾ ਹੈ, ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ। ਹੇ ਰਵਿਦਾਸ, ਥੋੜ੍ਹਾ ਆਪਣੇ ਅੰਦਰ ਵੱਲ ਤੇ ਧਿਆਨ ਮਾਰ, ਵੇਖ ਤੇਰੀ ਕਿੰਨੀ ਉਮਰ ਹੋ ਗਈ ਏ, ਅਜੇ ਤੱਕ ਤੈਨੂੰ ਅਹੰਕਾਰ ਲੁੱਟ ਰਿਹਾ ਏ। ਅਜੇ ਵੀ ਅਹੰਕਾਰ ਤੈਨੂੰ ਆਪਣੇ ਭਰਾ ਦੇ ਨਾਲ ਬੋਲਣ ਨਹੀਂ ਦਿੰਦਾ। ਅਜੇ ਵੀ ਅਹੰਕਾਰ ਤੈਨੂੰ ਕਿਸੇ ਨੂੰ ਪਹਿਲਾਂ ਬੁਲਾਉਣਾ ਪੈ ਜਾਵੇ, ਇਹ ਬੜੀ ਵੱਡੀ ਪ੍ਰੋਬਲਮ ਹੈ। ਉਮਰ ਮੈਂ ਛੋਟੀ ਦੇ ਨਾਲ ਇਹ ਚੀਜ਼ਾਂ ਸਿੱਖਦਾ ਪਿਆ ਸੀ ਕਿ ਬੰਦਾ ਕਈ ਵਾਰ ਜਦੋਂ ਕਿਤੇ ਜਾਵੇ, ਕਿਤੇ ਬੈਠੇ, ਕਿਸੇ ਨੂੰ ਮਿਲੇ, ਤਾਂ ਬੰਦਾ ਇੱਕ ਹਉਮੈ ਹਰ ਟਾਈਮ ਆਪਣੇ ਅੰਦਰ ਲੈ ਕੇ ਚੱਲਦਾ ਹੈ ਕਿ ਹਰ ਕੋਈ ਮੈਨੂੰ ਬੁਲਾਵੇ, ਮੇਰੀ ਆਓ ਭਗਤ ਕਰੇ, ਮੇਰੇ ਅੱਗੇ ਪਿੱਛੇ ਜੇ ਤੁਰਿਆ ਫਿਰੇ। ਇਹ ਜਿਹੜੀ ਹਉਮੈ ਵਾਲੀ, ਅਹੰਕਾਰ ਵਾਲੀ ਬਿਰਤੀ ਹੈ, ਬੰਦਾ ਛੱਡ ਨਹੀਂ ਪਾਉਂਦਾ। ਤਾਂ ਮਨ ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਬਾਬਾ ਰਵਿਦਾਸ ਜੀ ਕਿ ਪਾਤਸ਼ਾਹ, ਹੇ ਰਵਿਦਾਸ, ਆਪਣੇ ਅੰਦਰ ਧਿਆਨ ਮਾਰ, ਕਹਿ ਰਵਿਦਾਸ ਸਭੈ ਜਗ ਲੁੱਟਿਆ। ਦੇਖ ਅੰਦਰੋਂ ਲੁੱਟਿਆ ਹੀ ਜਾ ਰਿਹਾ ਹੈ, ਕਿੰਨੀ ਉਮਰ ਹੋ ਗਈ ਏ, ਅਜੇ ਤੱਕ ਤੇ ਧਿਆਨ ਮਾਰ, ਹੁਣ ਤੇ ਸੰਭਲ। ਗੁਰੂ ਪਾਤਸ਼ਾਹ ਜੀ ਦੇ ਆਪਾਂ ਜੀ ਬਚਨ ਰੋਜ਼ਾਨਾ ਪੜ੍ਹਦੇ ਹਾਂ, ਕੇਤਿਆਂ ਦੂਖ ਭੂਖ ਸਦ ਮਾਰ। ਕਿੰਨਿਆਂ ਤੇ ਕਹਿੰਦੇ ਕਿੰਨੇ ਦੁੱਖ ਆ ਕੇ ਵੱਜਦੇ ਨੇ, ਦੁੱਖਾਂ ਦੀਆਂ ਚੋਟਾਂ ਵੱਜਦੀਆਂ ਨੇ। ਇਹਦੇ ਇੱਕ ਅਰਥ ਇਹ ਵੀ ਸਮਝ ਲਿਓ ਇਸ ਢੰਗ ਦੇ ਨਾਲ, ਕਿੰਨੇ ਹੀ ਦੁੱਖ ਆ ਕੇ ਸੁਚੇਤ ਕਰਦੇ ਨੇ ਮਨੁੱਖ ਨੂੰ ਕਿ ਸੰਭਲ, ਹੁਣ ਤੇ ਸੰਭਲ, ਕਿੰਨਾ ਸਮਾਂ ਹੋ ਗਿਆ ਏ ਕ੍ਰੋਧ ਦੇ ਵੱਸ ਪਿਆਂ, ਕਿੰਨਾ ਸਮਾਂ ਹੋ ਗਿਆ ਏ, 35, 40 ਸਾਲ, 50 ਸਾਲ, 60 ਸਾਲ ਉਮਰ ਹੋ ਗਈ, ਹੁਣ ਤੇ ਥੋੜ੍ਹਾ ਜਿਹਾ ਆਹ ਤ੍ਰਿਸ਼ਨਾ ਦੇ ਲਾਲਚ ਚੋਂ ਬਾਹਰ ਆ, ਹੁਣ ਤੇ ਜਾਗ, ਜਾਗ ਲੇਹੁ ਰੇ ਮਨਾ, ਜਾਗ ਲੇਹੁ। ਕਹਾਂ ਗਾਫਲ ਸੋਇਆ, ਹਲੇ ਤੱਕ ਕਿੱਥੇ ਕਿਹੜੀ ਨੀਂਦ ਦੇ ਵਿੱਚ ਸੁੱਤਾ ਪਿਆ ਏ, ਕਿਹੜੇ ਭੁਲੇਖੇ ਦੇ ਵਿੱਚ ਹੈ ਕਿ ਕੀ ਨਾਲ ਲੈ ਜਾਣਾ ਏ, ਕਿਹੜੀ ਵਸਤੂ ਨਾਲ ਲੈ ਜਾਣੀ ਏ, ਸਭ ਕੁਝ ਤੇ ਇੱਥੇ ਹੀ ਰਹਿ ਜਾਣਾ ਏ, ਪਰ ਹਲੇ ਵੀ ਵੇਖ ਤੇਰੇ ਮਨ ਦਾ ਲਾਲਚ ਦੂਰ ਨਹੀਂ ਗਿਆ। ਹਲੇ ਵੀ ਤੇਰਾ ਮਨ ਕਹਿੰਦਾ ਏ ਕਿ ਨਹੀਂ, ਅਜੇ ਹੋਰ ਧਨ ਦੌਲਤ, ਹਲੇ ਹੋਰ ਬੜਾ ਕੁਝ ਚਾਹੀਦਾ ਏ, ਹਲੇ ਹੋਰ ਬੜਾ ਕੁਝ ਪ੍ਰਾਪਤ ਕਰਨਾ ਏ। ਨਹੀਂ ਮਨ ਸਮਝਦਾ। ਪਰ ਗੁਰੂ ਪਾਤਸ਼ਾਹ ਜੀ ਦੇ ਬਚਨ ਅਸੀਂ ਰੋਜ਼ਾਨਾ ਪੜ੍ਹਦੇ ਹਾਂ ਜੀ, ਇਹ ਆਪ ਜੀ ਨੇ ਕਦੇ ਨਾ ਕਦੇ ਪੜ੍ਹੇ ਹੋਣਗੇ, ਬਾਬਾ ਕਬੀਰ ਜੀ ਦਾ ਸ਼ਲੋਕ, ਕਬੀਰ ਇਹ ਤਨ ਜਾਏਗਾ, ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲਾਖ ਕਰੋਰ। ਨੰਗੇ ਪੈਰੀਂ ਹੀ ਜਾਣਾ ਏ।